ਲਓ ਜੀ ਬਾਈ, ਕਹਿੰਦੇ ਦੋ ਹੋਣ ਲੱਗੇ।
ਹੋ ਗਏ।
ਉਹ ਤੁਹਾਡਾ ਭਲਾ ਹੋ ਜਵੇ।
ਦੇਖੋ ਚੂਹਾ।
ਉਹ ਚੂਹਾ ਬੰਟੀ, ਕਿਹੜਾ ਚੂਹਾ ਹੈ?
ਦੇਖ ਲੈ ਵਿੱਚ
ਕਿੱਡਾ ਚੂਹਾ। ਲਓ ਜੀ ਭਾਈ, ਆ ਕਹਿੰਦੇ ਪੰਜ ਫਰਾ ਜਿਹਾ ਪੈਣਾ ਏ ਕਲੱਚ ਪਲੇਟ ਬੰਟੀ।
ਤੇ ਬਹੁਤ ਮਹਿੰਗੀ ਕਹਿੰਦੇ ਕੱਲੀ ਉਹ ਕਹਿੰਦੇ।
4500 ਰੁਪਏ ਦੀ ਆ ਬਾਈ ਇਹ, ਕਹਿੰਦੇ ਇਹ ਵੀ ਪੈਣੀ ਹੈ।
ਬਾਈ ਆ ਲੱਗੇ ਬੰਦੇ ਕੰਮ ਖਰਾਬ ਕਰਨ, ਮੋਟਰਸਾਈਕਲ ਚੱਕ ਕੇ ਚੜਾਉਣ ਲੱਗੇ ਆ ਇੱਧਰ।
ਕਿਹੜਾ ਚੌਂਕ ਘੁੰਮਦੇ ਯਾਰ?
ਦੇਖ, ਪਹਿਲਾਂ ਪਿਛਲਾ ਪਾਸਾ, ਪਹਿਲਾਂ ਮੁਰਲਾ ਪਾਸਾ ਚੜਾਈ ਦਾ।
ਚੱਲ ਮੇਰੇ ਮੂਹਰੇ। ਉਹ ਜੱਗੇ ਕਿਆ ਕਹਿੰਦਾ, ਘੁੰਮ ਕੇ ਦਿਆ ਸਾਡੇ।
ਲੈ ਤੁਸੀਂ ਉੱਧਰ ਨੂੰ ਘੁੰਮਿਆ ਹੋ, ਕਿਆ ਕਰਦੇ ਆ?
ਉਹ ਮਨਾ ਨੱਚ ਆ। ਲਓ ਜੀ, ਜੱਗਾ ਕਹਿੰਦਾ ਫੋਟੋ ਖਿਚਾਉਣੀ ਹੈ ਦਲਜੀਤ ਦੇ ਚੱਕ।
ਉਹਦੇ ਨਾਲ ਖਿਚਾਈ ਨਾ ਖਿਚਾਉਣੀ।
ਉਹ ਛੱਡ ਦੋ ਇਹਦੇ ਕੀ
ਉਹ ਨੀਰੂ ਬਾਜਵਾ ਦਾ ਫੈਨ ਨਹੀਂ ਹੈਗਾ ਦਲਜੀਤ ਦਾ।
ਆ ਇਹਦਾ।
ਦੇਖੇ ਭਾਰਾ ਹੈ।
ਹੌਲਾ ਹੀ ਆ।
ਹਾਂ, ਮਨਾ ਕਿਤੇ ਖਿਚਾਊਗਾ ਫੋਟੋ।
ਇਹਦਾ ਹੋਰ ਹਰਕਤ ਕਰੂਗਾ ਕੋਈ।
ਇਹ ਦਲਜੀਤ ਨੂੰ ਦੇਖਦਾ, ਕਹਿੰਦਾ ਦੇਖਣੇ ਤੋਂ ਹੱਥ
ਮੈਂ ਨਾ ਕਿਸੇ ਦਾ ਨਹੀਂ, ਆਪਣਾ ਹੀ ਹੈ।
ਆਪਣਾ ਫੈਨ ਹੈ। ਚੱਲਿਆ ਬਾਈ ਹਿੱਸਾ ਮੁਰੇ ਵਾਲਾ।
ਆ ਗਿਆ ਭਾਈ ਆ ਗਏ।
ਹਾਂਜੀ, ਇੱਕ ਗਿਆ ਪੁਰਜਾ ਤਾਂ ਹੈ।
ਇੱਕ ਮੁੰਡਾ ਲੱਗ ਗਿਆ।
ਬਾਟੀ ਚੈਕਿੰਗ ਹੋਣ ਲੱਗੀ ਆ, ਮਿਸਤਰੀ ਚੈੱਕ ਕਰਨ ਲੱਗਿਆ ਜਾ। ਹਾਂ ਬਾਟੀ ਮਿਸਤਰੀ ਓਕੇ ਓਕੇ ਆ। ਉਹ ਬਾਜ ਮਿਸਤਰੀ ਸਾਇਲੈਂਟ ਹੋ ਗਿਆ ਇਹ ਕਿ ਟਰਬੋ
ਇਹ ਸੀਟੀਆਂ ਮਰਾਉਣੀਆਂ, ਸੀਟੀ ਲਾਉਣੀ ਵਿੱਚ ਉਹਦੇ।
ਸਿਟੀ ਲਵਾ ਲੈਣੀ ਬਾਟੀ। ਲਓ ਜੀ ਬਾਈ, ਬੰਟੀ ਦਾ ਟਰਬੋ ਟਰੈਕਟਰ ਅੱਜ ਦਿਖਿਆ ਏ। ਬੰਟੀ ਆਇਆ ਸਰਵਿਸ ਕਰਾਉਣ। ਹਾਂਜੀ ਬਾਈ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆ ਗਿਆ ਨੰਬਰ ਬਾਈ?
ਨੰਬਰ ਆ ਗਿਆ ਆਪਣਾ।
ਕਰਾ ਦੇਣਾ ਅੱਜ ਸਾਰਾ ਕੰਮ ਹੈ।
ਬਸ ਜੋ ਹੁੰਦਾ ਕਹਿੰਦਾ ਤੇ ਵੀ ਕਰ ਦੇ, ਬਸ ਲਾਂਭਾ ਨਹੀਂ ਚਾਹੀਦਾ।
ਟੋਟੇ ਕਰਨੇ ਆ?
ਟੋਟੇ ਹੋ ਜਾ।
ਕਿੰਨੇ ਕਰਨੇ?
ਆ ਮੈਂ ਥੈਲੇ 'ਚ ਪਾ ਲੈਣਾ।
ਤਸੱਲੀ ਹੋਣੀ ਚਾਹੀਦੀ ਹੈ।
ਤਸੱਲੀ ਹੋਵੇ।
ਇਧਰ ਲੰਬੜਦਾਰ ਬਾਈ, ਸਤਿ ਸ਼੍ਰੀ ਅਕਾਲ ਜੀ।
ਨੰਬਰਦਾਰ ਜੀ ਆ ਗਏ। ਇਹ ਦੱਸਿਆ ਹੀ ਨਹੀਂ ਮੈਂ ਆਉਣਾ ਪਹਿਲਾਂ, ਨਹੀਂ ਇਹਦੇ ਨਾਲੇ ਆ ਜਾਣਾ ਤਾਂ ਮੈਂ।
ਹਾਂ,
ਮੈਂ ਤਾਂ ਪਰਸੋਂ ਚੌਥ ਫੋਨ ਕਰਦਾ ਇਹਨੂੰ ਗੱਲੇ ਨੂੰ।
ਅੱਛਾ ਜੀ।
ਮੈਨੂੰ ਵੀ ਬੜਾ ਔਖਾ ਟਾਈਮ ਦੇ ਆ। ਪਹਿਲਾਂ ਕਹਿੰਦਾ ਟਾਈਮ ਹੈ ਮਾ ਟਾਈਮ ਟੂਮ ਤਾਂ ਹੈ ਨਹੀਂ, ਪਰਸੋਂ ਨੂੰ ਮੈਂ ਭੇਜਣਾ ਟਰੈਕਟਰ ਫੇਰ ਇਹ।
ਇਹ ਸੈਂਟਰ
ਅੱਜ ਵੀ ਰਾਤ ਮੈਂ ਤਾਂ ਉੱਥੇ ਹੜਤਾਲ ਤੇ ਸਰਦਾਰਪੁਰ ਤੇ ਗਿਆ ਤਾਂ ਮੈਂ ਕਿਹਾ ਮੈਂ ਜਾਣਾ ਉੱਧਰ।
ਅੱਛਾ ਜੀ, ਇਹ ਸੈਂਟਰ ਪੈਨ ਦਾ ਕੰਮ ਕਰਾਈ
ਫੇਰ ਹੋ ਜਾਣਾ।
ਬਾਈ ਇੱਕ ਵਾਰ ਜ਼ਰੂਰੀ ਹੈ ਇਹ ਹੁਣ, ਕਿਉਂਕਿ ਗਾਂ ਫਿਰ
ਬਾਈ ਸਾਡਾ ਮੇਨ ਮਿਸਤਰੀ ਹੈ, ਸਾਡਾ ਮੇਨ ਮਿਸਤਰੀ।
ਬਿੱਲੂ ਮਿਸਤਰੀ ਪੱਕੇ ਹੀ ਇੱਥੇ
ਮੇਨ ਮਿਸਤਰੀ ਜਾਂ ਡੀਡੀ 14 ਹੁੰਦੇ ਤੇ 28 ਦੇ ਹੁੰਦੇ ਤੇ ਜੱਦੇ ਇਹਨਾਂ ਕੋਲੋਂ।
ਵਾਹ ਜੀ।
ਜਾਂਦੇ ਤਾਂ ਪੁਰਾਣੇ ਮਿਸਤਰੀ ਸਾਡੇ ਤੋਂ
ਸਾਡੇ ਮੇਨ ਬੰਦੇ ਆ ਇਹ।
ਇਹ ਨਾ
ਪੁਰਾਣੇ।
ਪਰ ਆਏ ਥੋੜੀ ਆਮਨੇ ਆਹ ਚੀਜ਼ ਦੱਸਣੀ ਪਊਗੀ।
ਹਾਂ
ਆ ਬੈਠੇ ਆਪਾਂ ਨੂੰ।
ਆ ਦਿਲਾ ਆਪੇ ਚਲਾ ਕੇ ਦੇਖ ਗਿਆ ਉਹ, ਕਲੱਚ ਕਲੁੱਚ ਦੱਸ ਗਿਆ।
ਆਪੇ ਦੇਖੂਗਾ ਕਾਹਦੇ ਨਹੀਂ ਉਹ।
ਉਹਦੀ ਡਿਊਟੀ ਆ।
ਨਾਲੇ ਬੰਟੀ ਆਏ ਉਰੇ ਖਰਾਦ ਖਰੂਦੀ ਹੈ ਜੇ ਮਾੜੀ ਮੋਟੀ ਹੈਗੀ, ਕੰਮ ਕੋਲ ਸਾਰੇ ਹੀ ਹੋਏ ਨੇ।
ਯਾਰ ਇੱਥੇ ਹਮਨੇ ਆਏ ਆ ਵੀ ਮੰਨ ਲਾ ਹੁਣ ਆਪਾਂ ਮੰਨ ਲਾ ਰੋਪੜ ਕਹਿ ਲਾ, ਹੋਰ ਪਾਸੇ ਕਹਿ ਲਾ, ਤੇ ਜਾਂਦੇ ਆ ਉੱਥੇ ਪਹਿਲਾਂ ਮਿਸਤਰੀ ਜ਼ਰੂਰ ਹੈ। ਉੱਥੇ ਫਿਰ ਇਹ ਹੈ ਸਮਾਨ ਕਿਤੇ ਜਾਓ, ਕਦੇ ਕਿਤੇ ਜਾਓ।
ਹਾਂ, ਇਹ ਹੈ ਉਰੇ ਕੋਲੇ।
ਪਹਿਲਾਂ ਇੱਕ ਟਰੈਕਟਰ ਜਾਊਗਾ, ਇੱਕ ਟਰੈਕਟਰ ਜਾਊ, ਇੱਕ ਨਾਲ ਮੋਟਰਸਾਈਕਲ ਜਾਊਗਾ, ਸਮਾਨ
ਬਾਈ ਤੇ ਸਾਰਾ ਸਮਾਨ ਕੋਲ ਆ ਉਰੇ।
ਹਾਂ, ਇੱਕ ਬੰਦਾ ਵੀ ਜਾਊਗਾ ਨਾਲ।
ਲੈਣ ਬੰਦਾ ਜਾਊਗਾ ਨਾਲ। ਹੁਣ ਇੱਥੇ ਆਪਣਾ ਤਸੱਲੀ ਹੈ, ਭਾਵੇਂ ਰਾਤ ਨੂੰ 12 ਵਜੇ ਬਹਿਣਾ, 12 ਵਜੇ।
ਨਹੀਂ, ਅੱਜ ਭੇਜ ਦੂਗੇ ਆਪਾਂ ਨੂੰ ਇਹ, ਤਸੱਲੀ ਕਰਾ ਦੇਣੀ।
ਹਾਂ, ਤਸੱਲੀ ਹੋ ਜੂ।
ਕਿਹੜਾ ਹੈੱਡ ਫੋਰਮੈਨ ਹੈ ਜਿਹੜਾ ਪੱਟੂਗਾ? ਆਹ
ਹਾਂ, ਹੋਰ ਮੈਂ ਸਾਡੇ ਦੋਏ ਰਿਸ਼ਤੇਦਾਰ ਆ ਬਸ, ਦੋਏ ਘੈਂਟ।
ਕਹਿੰਦਾ ਰਿਸ਼ਤੇਦਾਰ ਹੈ, ਫੇਰ ਤਾਂ ਤਸੱਲੀ ਬਖਸ਼ੇ ਕੰਮ ਹੋਣਾ ਤੇਰਾ।
ਹਾਂ, ਆ ਜਾ ਬਈ, ਆ ਜਾ।
ਲੈ
ਹੋਰ ਮੈਂ ਨਹੀਂ ਪੁੱਛ ਲਿਆ ਕੋਈ ਅਭੀ ਬੈਠੀ
ਫੋਰਮੈਨ ਕਹਿੰਦਾ ਮਹਿੰਦਰਾ ਖੜਾ 21 ਮਾਡਲ 560 ਪਤਾ ਨਹੀਂ।
ਮਹਿੰਦਰ ਆਇਆ ਹੋਇਆ ਇਹਦੇ ਕੋਲ ਹੁਣ
ਹਾਂ, 560 ਕਹਿੰਦਾ 21 ਮਾਡਲ ਨਵਾਂ।
ਫਿਰ ਆਪਣੇ ਨੂੰ ਬੁਲਾ ਜੋ ਕਰੀਏ ਪਾਰਟੀ।
amana ਕਹਿੰਦਾ ਜੌਂਡੀਅਰ ਲੈਣਾ ਏ, ਮੰਨਦਾ ਨਹੀਂ ਹੈਗਾ। ਹੁਣ ਬਾਈ ਜਿਹੜੀ ਡਿਮਾਂਡ ਹੈ ਜੌਂਡੀਅਰ, ਹੁਣ ਕਿਆ ਕਹੀਏ
ਮਰਜ਼ੀ ਹੈ ਬਾਈ, ਹੁਣ ਆਪਾਂ ਬੋਲ ਨਹੀਂ ਸਕਦੇ, ਕਹਿ ਨਹੀਂ ਸਕਦੇ।
ਭਾਈ। ਆਹ ਟਰਬੋ ਆ ਬੰਟੀ ਦੇ ਲੈ ਛੋਟੀ ਜੀ, ਕਿਆ ਚੀਜ਼ ਹੈ ਇਹ ਹੈ। ਨਹੀਂ, ਇਹ ਇੰਨੀ ਕੁ ਚੀਜ਼ ਕੰਮ ਕਰਦੀ ਬੰਟੀ,
ਸਾਲਾ ਗੱਡੀ ਬਣਾ ਬੋਲਦਾ
ਗੱਡੀ ਮਗਰ ਬੋਲਦਾ ਇਹ ਤਾਂ ਹੈ। ਬੰਟੀ ਚੱਲਿਆ ਪਾ ਜਮੇ ਦੇ ਲੈ, ਇੰਜਣ ਨੂੰ ਚਾਬੀ ਵੀ ਨਹੀਂ ਹੈਗੀ।
ਐ ਥੋੜੀ ਸਾਲਾ ਦੱਬ ਜੂ। ਜਿੱਥੇ ਬਾੜ ਦੇ ਟਰੈਕਟਰ ਉੱਥੇ ਬਾੜਿਆ ਇਹ, ਠੀਕ ਆ।
ਤਸੱਲੀ ਕਰਾਈ ਪੂਰੀ। ਆ ਦੇਖ ਲਓ ਬਾਈ, ਚਾਬੀ ਕੋਈ ਨਹੀਂ ਲੱਗੀ ਵੀ ਕਿਤੇ ਵੀ, ਕੱਲੀ ਕੱਲੀ ਚੀਜ਼ ਸਾਫ਼ ਪਈ ਹੈ।
ਬਾਕੀ ਮਿਸਤਰੀ ਨੂੰ ਪੁੱਛ ਲੈ, ਮਿਸਤਰੀ ਰੀਝ ਨਾਲ ਕੰਮ ਕਰਾਈ ਦਾ ਨਾ ਦੱਸੀ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਵੀ ਕੱਟ ਛੱਡੀ ਆ,
ਮੇਤਰੀ ਸੇਵਾ ਪਾਣੀ ਵੀ ਹੁੰਦੀ ਹੈ, ਸੇਵਾ ਪਾਣੀ ਬਾਟੀ ਨੇ ਠੰਡਾ ਬਣਾਤਾ ਹੁੰਦੀ ਸਾਰੇ।
ਬੋਲੋ ਜੀ ਬੋਲ।
ਠੰਡਾ ਪਲਾਤਾ ਹਲੇ ਕਿਆ ਪਤਾ ਕਿਆ ਕਿਆ ਹੋਣਾ।
ਖਬਰ ਕਿਆ ਹੁਣ ਆਨੇ ਸ਼ਾਮ ਤੱਕ।
ਆਹ ਲੰਬੜਦਾਰ ਬੈਠਾ ਅੱਜ।
ਸ਼ਾਮ ਤੱਕ ਗਰਮ ਕਰ ਦੇਣੇ ਸ਼ਾਮ ਤੱਕ ਇਹ
ਹਲੇ ਤਾਂ ਇਹ ਰਾਤ ਦੀ ਖਾਧੀ ਪੀਤੀ ਉਹ ਠੰਡੇ ਨੇ ਕਰ ਦੇਣੇ ਸੈੱਟ ਇਹਨਾਂ ਦੀ।
ਆ ਸੈੱਟ ਕਰਿਆ ਹਲੇ ਤਾਂ।
ਇਹ ਤਾਂ ਆਉਂਦੇ ਹੀ ਪੁੱਛਦੇ, ਕਹਿੰਦੇ ਕੋਈ ਲਿਆ ਆ।
ਰਾਤ ਤਾਂ ਡਾਊਨ ਕਰੇ ਹਾਲੇ ਕਹਿੰਦੇ।
ਹਾਂ ਬਈ, ਲੈ ਕੋ ਬੰਟੀ
ਨਹੀਂ।
ਆਊਗਾ ਹਲੇ, ਕੋਈ ਨਹੀਂ ਬੰਟੀ ਕੇ ਕਰਦਾ ਕਰ।
ਬੜਾ ਔਖਾ ਬਾਈ, ਨਹੀਂ ਕਿਸੇ ਹੋਰ ਦਾ ਨੰਬਰ ਦਾ, ਸਾਡਾ ਟਰੈਕਟਰ ਦਾ ਆ, ਟਰੈਕਟਰ ਦੀ ਨੰਬਰ ਪਤਾ। ਮੈਂ ਕਿਹਾ ਮਾਂ ਟਰੈਕਟਰ ਭੇਜਣਾ
ਬੰਟੀ ਕੇ ਟਰੈਕਟਰ ਗੇੜ ਜੇ ਮੈਂ ਕਰੋ ਐਨ ਤਿਆਰ ਜਾਂ ਫੇਰ ਕਰੂਗੇ ਕੁਛ ਕਿ ਨਹੀਂ।
ਨਾ ਨਾ ਕਰ, ਤਸੱਲੀ ਆਪਣੇ ਨਾਲ ਹੁੰਦਾ।
ਬਾਕੀ ਭਾਈ ਇੱਕ ਵਾਰ ਇਹ ਟਰੈਕਟਰ ਦਾ ਜੱਦਾ ਲਿਆ ਨਾ, ਇਹਦਾ ਤਸੱਲੀ ਬਖਸ਼ ਕੰਮ ਨਹੀਂ ਹੋਇਆ। ਇੱਕ ਵਾਰ ਬੰਟੀ ਕਹਿੰਦਾ ਖੋਲ ਕੇ ਦੇਖ ਲੈਣਾ ਵੀ ਵਿੱਚ ਕਿਆ ਸਿਸਟਮ।
ਕਿਸੇ ਨੇ ਇਹ ਜਿੱਦਣ ਦਾ ਲਿਆ ਬਾਈ ਖੋਲੇ ਹੀ ਨਹੀਂ, ਖਲਾਈ ਅੱਜ ਹੋਣ ਲੱਗੀ ਆ।
ਹਾਂ, ਅੱਜ ਇਹ ਹੋਣਾ ਹੈ, ਪਤਾ ਲੱਗ ਜੂਗਾ।
ਉਹ ਵੀ ਮੈਨੂੰ ਮਾੜਾ ਜਿਹਾ ਫਰਕ ਲੱਗਿਆ ਗੇਅਰ 'ਚ, ਆਵਾਜ਼ ਕਰਦਾ ਮੈਂ ਤੂੰ ਇੱਕ ਵਾਰ ਚੈੱਕ ਕਰ,
ਅੱਛਾ, ਆਵਾਜ਼ ਕਰਦਾ ਨਾ ਨਾ ਠੀਕ ਹੈ, ਜ਼ਰੂਰੀ ਹੈ।
ਕੋਈ ਫਰਕ ਨਹੀਂ, ਫਿਰ ਸੀਜ਼ਨ 'ਚ ਔਖਾ ਹੋ ਜਾਂਦਾ।
ਹਾਂ
ਹੁਣ ਤਾਂ ਚੱਲਾ ਟਾਈਮ ਹੈਗਾ, ਠੀਕ ਨਹੀਂ ਗੱਲ।
ਬਾਟੀ ਐਂ ਦੱਸ ਵੀ ਪਾਵਰ ਚਲਾ ਕੇ ਦੂਆ ਹੱਥ ਲੱਗਦਾ ਹੈ?
ਦੂਆ ਹਾਂ ਫਰਕ ਲੱਗਦਾ,
ਕਿਆ ਲੱਗਦਾ ਹੈ? ਕਿਹੜਾ ਲੱਗਦਾ?
ਕਿਹੜਾ ਲੱਗਦਾ ਇਹਦਾ ਬਾਈ
ਉਧਰ ਬੂਟੇ ਪਾ ਕੇ ਜੀ ਨਹੀਂ ਲੱਗਿਆ।
ਉਹ ਸਾਲਾ ਆਇਓ ਮੁੜਦਾ ਹੁਣ
ਪੂਰੀ ਵੀ ਮੰਨਿਆ ਨਹੀਂ, ਕਹਿੰਦਾ ਮੈਂ ਨਹੀਂ ਆਉਣਾ ਵੀ ਅੱਜ ਬੰਟੀ ਤੂੰ ਹੀ ਵਾਹ।
ਆ ਬਾਉਲ ਨੂੰ ਕਿਹੜੇ ਸਾਲ ਟੁੱਟਿਆ ਉਹ ਟਰੈਕਟਰ ਦੇ ਜਿੰਨਾ ਮਰਜ਼ੀ ਚਲਵਾ ਲਾ।
ਬਾਕੀ ਭਾਈ ਦਿਖਾਉਂਦੇ ਸਾਨੂੰ ਹੁਣ ਕਿਆ ਕੁਛ ਨਿਕਲਦਾ ਵਿੱਚ ਤੇ ਬੰਦੇ ਲੱਗੇ ਪਏ ਜੋਰਾਂ ਪਰ।
ਕਿਹੜਾ ਚੂਹਾ ਨਿਕਲਦਾ ਵਿੱਚ ਤੇ ਹੈ।
ਹਾਂ, ਜੱਗੇ ਦੇ ਗਾਣੇ ਚੂਹਾ ਤਾਂ ਨਹੀਂ ਹੋਣਾ ਵਿੱਚ।
ਜੱਗਾ ਦੇ ਲੋ ਘਰੇ ਬੈਠਾ ਆ, ਨੰਨੀ ਆ ਗਿਆ, ਉਹਨੂੰ ਪੁੱਛ ਲੈ।
ਕਿਆ ਹਾਲ ਆ ਵੀਰੇ?
ਬੰਟੀ ਬਾਈ, ਬੰਟੀ ਬਾਈ ਨੇ ਟਰੈਕਟਰ ਦਾ ਮਰਾ ਮਰਾ ਜ਼ੋਰ ਨਾਸ ਮਾਰਦਾ ਬਾਈ।
ਹੋਰ ਠੀਕ ਆ।
ਦੇਖੋ ਹੁਣ ਗੱਬੇ ਤੇ ਪਾੜ ਕੇ ਦੋ ਹੋ ਜਾਣੇ ਇਹਦੇ।
ਨਹੀਂ ਦੇਖਿਆ ਬਾਈ ਤਾਂ ਫੈਕਟਰੀ
ਹਾਂ ਬਾਈ, ਇਹ ਹੈਡਰਾ ਪਾ ਕੇ ਟਰੈਕਟਰ ਨੂੰ ਐਂ ਚਕਾਉਂਦਾ, ਜ਼ੋਰ ਮਰਾਉਂਦਾ ਇਹਦਾ।
ਇਹ ਜ਼ੋਰ ਚੈੱਕ ਕਰਦਾ ਨਾ ਬੰਟੀ ਕਹਿੰਦਾ ਜਿੱਥੇ ਬੰਟੀ ਕਹਿੰਦਾ ਜਿੱਥੇ ਨੂੰ ਲੋਕ ਚੜਾਉਂਦੇ ਨਹੀਂ ਤੇ ਉੱਥੇ ਨੂੰ ਕੱਢਦਾ ਦਾ ਮੈਂ।
ਬੰਪਰ ਦੇਖੋ, ਬੰਪਰ ਹੈ ਉਹ ਨਹੀਂ ਹੁਣ, ਬੰਪਰ ਤਾਂ ਦੋ ਕਰਤੇ ਨੇ। ਅਰਜਨ ਜਿੰਨਾ ਕੰਮ ਲੈਂਦਾ ਇਹਦੇ ਇਹ।
ਹਾਂ ਬੰਟੀ ਬੰਪਰ ਦਾ ਕਰਤਾ ਕੰਮ ਯਾ
ਲਿਆ ਬੰਪਰ ਵਾਲਾ ਹੌਲਾ ਤਾਂ ਨਿੱਕਿਆ ਲਵਾਉਣਾ ਹੁਣ ਆਪਾਂ ਨੇ।
ਬਾਈ, ਜਿੱਦਣ ਲਿਆ ਤਾਂ ਬੰਪਰ ਹੈਗਾ ਤਾਂ ਹੁਣ ਬੰਪਰ ਗਾਇਬ ਹੈ। ਬੰਟੀ ਦੋ ਹੋ ਗਏ ਉਹਦੇ ਬੋਦਰ ਦਾ ਬਾਈ।
ਦੋ
ਕਿੱਥੇ ਆ ਤੁਹਾਡੇ ਪਿਆ ਉੱਥੇ?
ਰੋਟੀ ਪਿਆ।
ਕਿੰਨੇ ਕਿਲੋ ਦਾ ਹੈ?
ਮੈਂ ਕਹਿੰਦਾ ਸਾਰੇ 20 ਕਿਲੋ ਦਾ।
ਉਹ ਹਲਕਾ ਦਾ ਫਿਰ
ਨਹੀਂ ਹੋਊਗਾ 70 70 70 ਕਿੱਲੋ ਹੋਣਾ।
70 ਕਿਲੋ ਦਾ ਹੈਗਾ।
ਇੰਨਾ ਕੁ ਤਾਂ ਹੈਗਾ ਭਈਆਂ ਚੱਕ ਜੂਗਾ।
ਇੱਕ ਬੰਦਾ ਤਾਂ ਚੱਕ ਲੈਂਦਾ ਉਹਨੂੰ।
ਹੁਣ ਨਿੱਗਰ ਜਾ ਲਾਉਣਾ।
ਨਹੀਂ ਹੁਣ ਕੁਆਂਟਲ ਦਾ ਲਾਉਣਾ
ਉਹ ਫਿਰ ਕੰਪਨੀ ਵਾਲੇ ਆ ਨਾ, ਕੰਪਨੀ ਨਾਲ ਹੌਲ ਕੇ ਹੀ ਦਿੰਦੇ।
ਬੰਟੀ, ਕੁਆਂਟਲ ਦਾ ਲਾਉਣਾ।
ਟਰੈਕਟਰ ਦਾ ਇੰਜਣ ਵਾਪਸ ਆਉਂਦਾ।
ਹਾਈ
ਅੱਛਾ ਦੇਖ ਲੈ ਯਾਰ ਬਦਲੇ
ਹਾਂ,
ਨਾ ਨਾ ਬਾਈ, ਉਦਾਂ ਚਾਬੀ ਤਾਂ ਨਹੀਂ ਲੱਗੀ ਵੀ ਬਾਈ, ਰੀਜਨਲ
ਨਹੀਂ ਨਹੀਂ,
ਨਹੀਂ ਚੱਲ ਰਹੀ।
ਹੈ।
ਇਹ ਮੁੰਡਾ ਇੰਜਣ ਦਾ ਫੈਨ ਹੈ ਇਹਦਾ।
ਨਾ ਨਾ ਠੀਕ ਹੈ।
ਅੱਛਾ
ਇਹਨੂੰ ਦਵਾ ਕੇ ਲਿਆਉਣਾ ਪਟਿਆਲੇ ਤੇ।
ਆਹ ਟਰਬੋ ਮਾਡਲ
ਹਾਂ ਹਾਂ, ਟਰਬੋ ਐਕੜੀ ਰੀਜਨਲ ਲੈ ਕੇ ਆਉਣਾ, ਕਹਿੰਦਾ ਜੇ ਲੱਖ ਰੁਪਏ ਲਾ ਲਓ।
ਦਿਖਦਾ ਹੀ ਆ ਬਾਈ, ਆ ਦੇਖ ਲੈ।
ਕਰਤਾ ਜੀ ਫੋਨ ਆਉਂਦੇ ਆ।
ਨਹੀਂ ਇਹ ਜਿਹੜਾ ਬਈ ਇਹ ਸੁੱਕਾ ਏ, ਸੁੱਕੇ ਦਾ ਜ਼ਿਆਦਾ ਫਾਇਦਾ ਨਾ ਉਹਦੇ ਕੋਲ।
ਟਰਬੋ ਨੂੰ ਸੁੱਕਾ ਹੀ ਚੱਲਦਾ ਵੀ,
ਨਹੀਂ ਜੇਕਰ ਦੂਏ 575 ਲਵਾ ਲਵੇ, ਸੁੱਕੇ ਦਾ ਫਰਕ ਹੈ, ਜ਼ੋਰ ਵੱਜ ਜਾਂਦਾ ਕਿਤੇ ਨਾ।
ਟਰਬੋ ਨੂੰ ਸੁੱਕਾ ਹੀ ਕਾਮਯਾਬ ਆ।
ਜਿੱਕਣਾ ਉਹ ਦੂਆ ਮਾਡਲ ਆ, ਉਹਨੂੰ ਗਿੱਲਾ ਹੈ, ਜਿਹਨੂੰ ਸੁੱਕਾ ਲਾ ਦਈਏ ਕੋਈ ਚੱਕਰ ਤਾਂ ਨਹੀਂ।
ਉਹਨੂੰ ਤਾਂ ਗਿੱਲਾ ਹੀ ਚੱਲਣਾ ਇਹਨੂੰ ਟਰਬੋ ਕੋਈ ਚੱਕਰ
ਹਾਂ ਜਿਹੜਾ ਸੁੱਕਾ ਕਹੇ ਤੇ ਕਹਿੰਦੇ ਵੀ Diesel ਖਰਚਾ ਥੋੜਾ ਫਰਕ ਪੈ ਜਾਂਦਾ।
ਕੋਈ ਫਰਕ ਨਹੀਂ ਪੈਂਦਾ ਹੈਗਾ।
ਹਾਂ ਬਾਈ ਮੰਨਦਾ ਹੀ ਪਿਆ ਮੈਂ।
ਭਾਈ ਸਾਡੇ ਬੰਦੇ ਨੂੰ ਸਹਿਯੋਗ ਦੇ ਕਰੋ ਨੰਨੀ ਬਾਈ ਨੂੰ, ਠੀਕ ਆ?
ਹਾਂ
ਚੈਨਲ ਵੀ ਆਪਣੇ ਟਰੈਕਟਰ ਵੀ ਰੋਜ਼ ਆਉਂਦੇ ਬਾਈ ਬੰਦੇ ਕੋਲ।
ਬੰਦਾ ਬਾਈ ਮਿਹਨਤੀ ਹੈ।
ਠੀਕ ਆ, ਮਿਸਤਰੀ ਵਧੀਆ।
ਬਾਪੂ ਗਿਆ ਪਿਆ ਕਿਤੇ ਹੈ
ਬਾਪੂ ਗਿਆ ਹੋਇਆ ਕਿਧਰੇ।
ਪਟਿਆਲੇ ਨੂੰ
ਪਟਿਆਲੇ।
ਕਹਿਣਾ ਗਿਆ
ਟਰੈਕਟਰ ਲੈਣ ਗਏ,
ਕਿਹੜਾ?
ਉਹ ਆਪਣੀ ਟਰੈਕਟਰ ਖੜੇ ਤੇ ਕੰਮ ਕਰਾਉਣ ਭੇਜੇ ਵੇ ਤੇ
ਠੀਕ ਹੈ
ਅੱਛਾ
800।
ਮਾਟੀ ਇੱਕ ਹੈ ਵੀ ਇਹ ਮਾਡਲ ਬਹੁਤ ਘੱਟ ਹੈ 595
ਇਹ ਬਹੁਤ ਘੱਟ ਇੱਕ ਮੁੰਡੇ ਇੱਥੇ ਵੀ ਆ ਥੱਲੋਂ ਮਾਜਰੇ
ਆਪਣੇ ਇਲਾਕੇ 'ਚ ਘੱਟ ਰੇਟ ਇਹ ਆਪਣੇ।
ਹੈਗੇ, 5-10 ਵੀ ਹੈਗੇ।
ਹਾਂ ਆਪਣੇ 575 ਜਾਂ 475 ਯਾਰ।
ਯਾਰ ਬੰਦੇ ਨੂੰ ਦੱਸਿਆ ਮੈਂ ਕੱਲ ਕਿਤੇ ਕਿਤੇ ਕੰਮ ਦੇਖਣ ਟਰੈਕਟਰ ਚੱਕਣਾ ਉੱਥੇ, ਕਹਿੰਦਾ ਵੀਰੇ 595 ਕਿਹੜਾ ਹੋਇਆ?
ਹਾਂ ਹਾਂ
ਫਿਰ ਮੈਂ ਦਿਖਾਇਆ ਉਹਨੇ ਵੀਡੀਓ ਮਾ ਇਹ, ਕਹਿੰਦਾ ਉਹ ਅੱਛਾ, ਕਹਿੰਦਾ ਮੈਂ ਸੋਚੀ ਨਹੀਂ ਵੀ 595 ਕਿਹੜਾ।
ਹਾਂ ਮਾਟੀ ਮੇਰੀ ਗੱਲ ਸੁਣ, ਇਹਦਾ ਕੰਮ ਕਰਾ ਕੇ ਆ ਰਿਸ਼ਤੇਦਾਰ ਨੂੰ 11 ਹਲ ਪਾ ਕੇ ਦੂਏ ਹਾਈ ਮੈਂ ਖਿੱਚ ਕੇ ਦਿਖਾ ਦੇ ਅੱਜ, ਠੀਕ ਹੈ?
ਚਲੋ ਅੱਜ ਤਾਂ ਹੀ ਟਾਈਮ ਲੱਗਣਾ, ਕੱਲ ਨੂੰ
ਠੀਕ ਹੈ, ਦੇਖ ਲਈ ਇੱਕ ਵਾਰ ਜ਼ੋਰ ਤੂੰ ਵੀ ਹੁਣ ਕਿਆ ਕਹਿੰਦਾ।
11 ਕਿੱਥੇ ਪਾਉਂਗੇ? ਉਹ ਤਾਂ ਪਾਉਂਗੇ, ਇਹਦਾ 14
14 ਹੀ ਪਾਉਣਾ ਸੀ।
13 ਚ 13 ਨਾ ਨਾ 11 ਇਹਦੇ ਕੋਲ, ਉਹ ਦੇਖਣੇ ਪਾ ਕੇ।
13 13।
ਖੇਤ ਹੈਗਾ ਵਿਹਲਾ
ਰੂਟਾਵੇਟਰ ਪਾ ਲੈਂਦੇ 10 ਫੁੱਟਾ।
ਨਾ? ਐਡਾ ਨਹੀਂ ਪਾਉਣਾ ਭਾਈ, ਢਿੱਡ ਨਹੀਂ ਕਰ ਖਿੱਚ ਲੂਗਾ ਵਾਟੀ 10 ਫੁੱਟ।
ਖਿੱਚਤਾ ਲਊਗਾ ਬਸ।
ਚੱਕਣੀ ਨਹੀਂ ਲਿਫਟ, ਬੈਂਪ ਲੱਗੇ ਤੇ ਚੱਕੂਗਾ।
ਹਾਂ ਹਾਂ ਉਹਦਾ ਲਿਫਟ ਨਹੀਂ ਚੱਕਣੀ, ਬੰਪਰ ਲੱਗੇ ਚੱਕੂ।
ਜਿਹੜਾ ਸਾਡੇ ਵਾਲਾ 8 ਫੁੱਟ ਇਹ ਦਮ ਤੋਂ ਖਿੱਚੂਗਾ ਨਹੀਂ ਇਹ।
ਮੈਂ ਮਿਸਤਰੀ ਪਾ ਦੀ ਇਹਨੂੰ 10 ਫੁੱਟ ਰੂਟਾਵੀਟਰ।
ਪਾ ਦੋ ਪਾ ਦੋ, ਬੰਟੀ ਨੂੰ ਹੀ ਪਾ ਦੇਣਾ।
ਹਾਂ, ਮਾਟੀ ਮਾਟੀ ਮੈਂ ਕਹਦਾ ਬਣਾ ਕੇ ਪਾ ਲੈਣਾ।
ਪਾ ਦੇ ਤਾਂ ਕਿਆ।
ਨਹੀਂ, ਇਹਦੀ ਹਾਂਡੀ, ਇਹਦੇ ਉਹ ਕਰੈਂਕਾਂ ਤਕੜੀਆਂ, ਜਿਹੜਾ ਉਹ 575 ਉਹਦੀ ਕਰੈਂਕ ਬਰੀਕ ਹੈ, ਇਹਦੀ ਕਰੈਂਕ ਮੋਟੀ ਹੈ, ਇਹਨੂੰ ਫਰਕ ਨਹੀਂ ਹੈਗਾ।
ਉਹਦੇ ਨਾਲ ਇੰਨੇ ਦਾ ਬਹੁਤ ਫਰਕ ਹੈ।
ਮਿਸਤਰੀ, ਅਰਜਨ ਨਾਲੋਂ ਕਿੰਨਾ ਕੁ ਫਰਕ ਹੈ ਇਹਦਾ?
ਇਹਦਾ ਅਰਜਨ 555 ਨਾਲ ਥੋੜਾ ਹੀ ਫਰਕ ਆ।
ਇਹਦੀ ਕਰੈਂਕ ਮੋਟੀ ਹੈ ਨਾ ਮੇਰੇ ਭੂਮੀ ਪੁੱਤਰ ਦੀ, ਦੂਏ ਟਰੈਕਟਰ ਗਿੱਲ ਤੇ।
19 21 ਦੇ ਫਰਕ।
Turbo ਵੀ ਬਹੁਤ ਫਰਕ ਪਾਉਂਦੀ, ਕੰਪਨੀ ਦੀ ਫਿਟਡ ਦਾ ਫਰਕ।
ਹਾਂ, ਕੰਪਨੀ ਫਿਟਡ ਹੈ, ਕੰਪਨੀ ਫਿਟਡ Turbo. ਇਹ ਧੂੰਆਂ ਨਹੀਂ ਮਾਰਦੀ, ਜੇ ਆਪਾਂ ਬਾਹਰ ਲਵਾਈਏ ਧੂੰਆਂ ਮਾਰਨ ਲੱਗ ਜਾਂਦਾ, ਫਰਕ ਹੈ ਉਹਦਾ।
ਹਾਂ, ਦੋ ਤਿੰਨ ਪਾਵਰਾਂ ਤੋਂ Turbo ਹੀ ਵਧਾ ਦਿੰਦੀ।
ਭਾਈ, ਕੰਪਨੀ ਵਾਲਿਆਂ ਨੂੰ ਇੱਕ ਰਿਕੁਐਸਟ ਹੈ ਵੀਰੇ, ਜਿਹੜਾ ਬੰਪਰ ਦਾ ਉਹਨੂੰ ਮਾੜਾ ਟੋਚਨ ਪਾਉਣ ਜੋਗਾ ਦੇ ਦੇ ਕਰੋ ਜਗਾੜ। ਕਿਉਂ ਇਕੱਠੇ ਕਰੋ ਕਰ ਤੁਸੀਂ ਬੇਇੱਜ਼ਤੀ ਕਰਾਈ ਸਾਰੇ ਕੰਮ ਦੀ।
ਬੰਪਰ ਤਕੜਾ ਲਾ ਦਵੇ
ਬੰਪਰ ਤਾਂ ਲਾ ਦੇ ਕਰੋ ਮਾੜਾ ਜਿਹਾ, 6-7 ਲੱਖ ਲੈਂਦੇ ਆ।
ਬਾਟੀ, ਹੁਣ ਤਾਂ ਲਾ ਕੇ ਨਹੀਂ ਦਿੰਦੇ ਅੱਗੇ ਦੇ, ਹੁਣ ਤਾਂ ਕਹਿੰਦੇ ਟਰੈਕਟਰ ਲੈ ਜਾਓ ਬੰਪਰ।
ਹੁਣ ਤਾਂ ਘੋੜਾ ਬੰਪਰ ਲੱਗਦਾ।
ਤੇਰੇ ਲੈ ਜਾ ਬਸ।
ਹਾਂ, ਘੋੜਾ ਹੀ ਲਾਉਣਾ ਬੰਟੀ ਕਹਿੰਦਾ ਧਾਨ ਵੱਢ ਕੇ ਇਹਦਾ ਕੰਮ ਕਰਨਾ।
ਨਾ ਦੇਖਦੇ ਜੇ ਇੱਧਰ ਕੰਮ ਲੋਟ ਨਾ ਲਾ, ਫਿਰ ਲੈ ਜਾਣਾ, ਫਿਰ ਲਵਾ ਲਿਆਉਣਾ।
ਇਹਦੇ ਕੋਲ ਤਾਂ ਬੰਪਰ ਬਥੇਰੇ ਤਕੜੇ ਪਏ ਆ।
ਬੰਪਰ 10,000 ਦਾ ਲੱਗੂਗਾ ਜੇ ਮੇਰੇ ਹਿਸਾਬ ਨਾਲ ਕੁਆਂਟਲ ਦਾ ਲਾਉਂ ਹੈਂ ਵੱਧ।
ਨਾ ਵੱਧ।
ਨਹੀਂ, 10,000 ਦਾ ਲੱਗ ਜਾਣਾ ਬੰਟੀ।
ਚਲੋ 15,000 ਰੁਪਇਆ।
ਜੇ ਕੁਆਂਟਲ ਦਾ ਲਾਉਣਾ 100 ਰੁਪਏ ਕਿਲੋ ਨੂੰ 10,000 ਦਾ ਹੋ ਗਿਆ।
ਜਿਹੜਾ ਤੂੰ ਨਾ ਜਿਹੜਾ ਤੁਸੀਂ ਲੋਕ ਲੈ ਜਾਂਦੇ ਨੇ ਲਾ ਕੇ ਲਾਏ ਇਹ।
ਉਹ 11,000 ਦਾ ਲੱਗਿਆ ਤਾ ਜੀ, ਉਹ 115 ਰੁਪਏ ਕਿਲੋ ਲੱਗਿਆ ਤਾ।
ਜਿਹੜਾ ਤੂੰ ਲਵਾ ਕੇ ਲਿਆ,
ਕਿੰਨੇ ਦਾ ਉਹ?
ਉਹ ਸਾਡੇ ਵਾਲਾ 1 ਕੁਆਂਟਲ 4 ਕਿਲੋ ਦਾ ਜੀ,
ਜੱਲੇ ਦਾ ਕਿੰਨੇ ਦਾ ਉਹ?
ਉਹ ਵੀ ਕੁਆਂਟਲ ਦਾ ਹੋਣਾ ਜਿੱਲੇ ਬਾਈ ਦਾ।
ਤੂੰ ਘੋੜਾ ਲਵਾ ਕੇ ਲਿਆ ਮੂਹਰੇ ਵਾਲਾ।
ਹਾਂ
ਮੈਂ ਤਾਂ ਐਲ ਟਾਈਪ ਲਾਉਣਾ ਹੈ, ਸੋਵੇਂ ਸੋਵੇਂ ਮੋੜ ਦਾ ਕਰਾਂ ਦੋਏ ਟਰੈਕਟਰ ਨਾਲ।
ਨਹੀਂ ਨਹੀਂ, ਇਹ ਤੇ ਬੰਪਰ ਥੋੜੇ ਥੋੜੇ ਵਾਲੇ ਵਧੀਆ ਹੈ।
ਹਾਂ
ਇਹ ਵਧੀਆ ਜਾਣੀ ਨਾ ਕੋਈ ਸੇਬ ਨਾ ਕੋਈ ਪੰਪ, ਇਹ ਬਹੁਤ ਬਹੁਤ ਵਧੀਆ।
ਹਾਂ, ਵਧੀਆ ਏ।
ਥੱਲੇ ਨੂੰ ਸੰਗਲੀ ਸੁੰਗਲੀ ਪਵਾਉਣੀ ਹੈ ਵਧੀਆ,
ਲੈ ਇਹਦਾ ਦੂਆ ਲਵਾਊਗਾ ਜੀ ਪੁਰਾਣੇ ਟਾਈਪ ਵਾਲਾ, ਮੂਹਰੇ ਸੰਗਲੀ ਲਮਕਣੇ ਵਾਲਾ।
ਸੰਗਲੀ ਸੁੰਗਲੀ ਲਵਾਉਣੀ ਮੂਹਰੇ।
ਹੈਗਾ ਸ਼ੌਂਕ ਬੰਟੀ ਨੂੰ ਦੇ ਲੈ, ਹੈਗਾ ਸ਼ੌਂਕ ਮੈਂ ਕਿਹਾ ਸੰਗਲੀ ਵਾਲਾ ਭਾਈ।
ਨਾ।
ਹਾਂ, ਸੰਗਲੀ ਮਗਰਾੜ ਲਵਾਉਣੇ ਟੌਪ ਦੇ ਇਹਨੂੰ।
ਉਹ ਲਵਾ ਦੋ ਸੰਗਲੀ ਹੈ।
ਹਾਂ,
ਹੁਣ ਬੰਟੀ ਗਿਆ ਸੰਗਲੀ ਦਾ ਰਿਵਾਜ।
ਉਹ ਨਹੀਂ, ਕਰੰਡਾ ਜਿਹਾ ਵਧੀਆ ਨਹੀਂ ਲੱਗਦਾ।
ਬੰਟੀ ਤੇਰੀ ਇਹ ਸ਼ੋਅ ਖੁੱਲਣ ਕਰਕੇ ਤੇਰਾ ਇੰਨਾ ਕੁ ਲੰਬਾ ਤਾਂ ਲੱਗਣਾ ਹੀ ਹੈ ਇਹ ਭਾਈ।
ਇੰਨਾ ਤੇ ਲਾਉਣਾ ਹੀ
ਹਾਂ, ਜੇ ਆਪਾਂ ਜ਼ਿਆਦਾ ਛੋਟਾ ਕਹੀਏ ਸ਼ੋਅ ਕਰਕੇ ਲੱਗਣਾ ਨਹੀਂ ਹੈਗਾ।
ਉਹ ਉਹਨਾਂ ਵੀ ਲੱਗਣਾ ਹੈਗਾ, ਪਰ ਖੁੱਲਣੀ ਨਹੀਂ ਉਹ।
ਹਾਂ, ਥੋੜਾ ਜਿਹਾ ਲੰਬਾ ਲੱਗੂਗਾ।
ਰੰਬਾ ਪਾਉਣਾ, ਰੰਬਾ ਮਗਰ ਹੀ ਦੇ ਕੀ
ਹੜੰਬਾ ਚੱਲੂ ਐਤਕੀ ਨਾ, ਹੜੰਬਾ ਵਧੀਆ ਚਲਾਉਂਗਾ
ਦੂਆ ਲਿਆਉਣਾ, ਇੱਕ ਹੋਰ ਲਿਆਉਣਾ।
ਹੜੰਬਾ ਐਤਕੀ। ਬੰਟੀ ਕਹਿੰਦਾ ਜੇ ਬਾਬੇ ਦੀ ਕਿਰਪਾ ਰਹੀ ਦੋ ਹੜੰਬੇ ਕਰ ਦੇਣੇ। ਵਧੀਆ ਚੱਲ ਕੰਮ ਚੱਲਣਾ ਚਾਹੀਦਾ।
ਕਿਰਪਾ ਤਾਂ ਹੈਗੀ ਮਾਲਕ ਦੀ, ਕੰਮ ਬਥੇਰਾ।
ਮਿਸਤਰੀ ਪੈਪਾਂ ਪੂਪਾਂ ਜਿਹੀਆਂ ਖਾਸੀਆਂ ਖੋਲਣੀਆਂ ਪੈਣੀਆਂ ਹੈ।
ਆ ਬਾਈ ਆ ਗਿਆ, ਇਹਨੂੰ ਹਿੱਸਾ ਦੇ ਦਿਓ, ਨਾਲੇ ਸੈਂਟਰ ਚ ਵੀ ਦੇ ਦਿਓ।
ਆ ਜਾ, ਆ ਜਾ, ਲਿਆ ਲਿਆ।
ਅੰਕਲ ਨੂੰ ਨਾਲੇ, ਅੰਕਲ ਜੀ ਤੁਸੀਂ ਨਾਲ ਬਹਿ ਕੇ ਕੋਲ ਕਰਾ ਦਿਓ ਛੇਤੀ ਦਾ ਹੁਣ।
ਵਿਆਹ ਕਰਾਉਣਾ ਕਿ ਮੈਂ ਆ ਗਿਆ ਭਾਈ ਇੱਕ ਪੁਰਜਾ ਦਾ ਆ ਗਏ, ਇੱਕ ਪੁਰਜਾ ਦਾ ਗਿਆ।
ਚੱਲਿਆ ਬਾਈ ਹਿੱਸਾ ਮੂਰੇ ਵਾਲਾ। ਹਾਂਜੀ, ਇੱਕ ਗਿਆ ਪੁਰਜਾ ਤਾਂ, ਇੱਕ ਚੱਲਿਆ ਰੈਡੀ ਹੋਣ ਬਾਈ। ਹਲੇ ਇੱਧਰ ਖੁੱਲਣਾ ਜਗਾੜ ਬਟ।
ਨਹੀਂ ਚੱਲ, ਇਹਦੇ ਵਾਲਾ ਉੱਧਰ ਵਾਲਾ ਨਹੀਂ ਹੈ ਕੋਈ ਵੀ, ਚੱਲ ਆਪਣੇ ਇੱਧਰ ਵਾਲਾ ਹੀ ਹੈ।
ਹਾਂ, ਆਪਣੇ ਵਾਲਾ ਇਹਦਾ ਆਪਣਾ ਉਰੀ ਹੋਣਾ ਵੀ ਆਪਣਾ ਖਰਾਦੀ ਕੋਲ ਹੀ ਜਾਣਾ।
ਹੋਰ ਨੂੰ ਕਿਹਾ ਵੀ ਸਪੈਂਡਰ ਸਪੂੰਡਰ ਸਾਰੇ ਪੱਟ ਲੈ ਇੱਕ ਵਾਰ।
ਉਹ ਇਹਦਾ ਫੇਰ ਵੀ ਸੌਖਾ ਖੁੱਲ ਜਾਂਦਾ ਹੋਣਾ, ਜੇ ਕਿਤੇ 4x4 ਹੋਵੇ ਤਾਂ ਬਹੁਤ ਤਕੜਾ ਹਿੱਸਾ ਖੋਲਣਾ ਹਨਾ।
ਹਾਂ, ਉਹ ਬਾਈ ਅੱਡੀ ਕਾਤ ਕਿੱਥੇ ਸਾਡੀ 4x4 ਦੀ।
ਨਾ ਨਾ, ਟਰੈਕਟਰ ਇਹ ਵਧੀਆ
ਹਾਂ,
ਬੰਟੀ, ਕਿਆ ਉਹਦਾ ਹਿੱਸਾ ਸਿੱਧਾ ਆਪਣਾ ਮਾੜਾ ਜਿਹਾ ਬਾਲਿਆ ਵਾਲਾ।
ਮਾੜਾ ਜਿਹਾ ਬਲ ਪਾਇਆ
ਹਾਂ, ਪਤਾ ਨਹੀਂ ਪਾਵਰ ਕਰਕੇ ਪਾਇਆ ਪਿਆ ਇਹ।
ਐ ਤਾਂ ਮੈਨੂੰ ਉਹਨੇ ਉੱਥੀ ਬੰਦਾ ਕਹਿਣ ਜਿਹੜਾ ਤੂੰ ਸੇਲਰ ਤੇ ਫੋਰ ਪੈਣਾ ਨਾ ਵੈਲਡਿੰਗ ਵੁਲਡਿੰਗ ਵਾਲਾ, ਉਹ ਕਹਿੰਦਾ ਵੀਰੇ ਤੂੰ ਐਂਗਲ ਲਿਆ ਕੇ ਦੇ ਮੈਨੂੰ ਮੋਟੀ ਲਿਆ, ਕਹਿੰਦਾ ਮੈਂ ਤੇਰਾ ਅੰਦਰ ਤਿਆਰ ਕਰ ਦਿੰਦਾ।
ਹਾਂ ਹਾਂ ਹਾਂ, ਨਾ ਨਾ ਬਾਈ, ਕੇ
ਮੈਂ ਪਰ ਉਹ ਮਾਂ ਨਹੀਂ ਵੀ ਤੈਂ ਜੋੜ ਪਾਉਣੇ ਸੀ, ਜੋੜ ਨਹੀਂ ਪਾਉਣਾ, ਬਗੈਰ ਜੋੜ ਤੇ ਲਾਉਣਾ।
ਬਗੈਰ ਜੋੜ ਵਾਲਾ ਲਾਉਣਾ ਬਾਈ। ਜਿਹੜਾ ਬੰਟੀ ਬਗੈਰ ਜੋੜ ਵਾਲਾ ਉਹ 10 ਰੁਪਏ ਮਹਿੰਗਾ ਏ, ਦੂਆ 10 ਰੁਪਏ ਸਸਤਾ ਜਿਹਨੂੰ ਜੋੜ ਪੈਂਦਾ।
ਗੱਲ ਉਹੀ ਆ, ਜੋੜ ਤਾਂ ਪਾਉਣਾ ਨਹੀਂ ਫੇਰ ਜੋੜ ਤਾਂ ਉਹੀ ਖੁੱਲਣੇ ਵਾਲਾ ਮੰਗਾ ਫੇਰ ਆਉਂਦਾ।
ਜੋੜ ਨਹੀਂ ਪਾਉਣਾ। ਹਾਂ ਲਓ ਜੀ ਬਾਈ, ਕਹਿੰਦੇ ਦੋ ਹੋਣ ਲੱਗੇ।
ਹੋ ਗਏ।
ਉਹ ਤੁਹਾਡਾ ਭਲਾ ਹੋ ਜਵੇ।
ਦੇਖੋ ਚੂਹਾ,
ਉਹ ਚੂਹਾ ਬੰਟੀ, ਕਿਹੜਾ ਚੂਹਾ ਏ?
ਦੇਖ ਲੈ ਵਿੱਚ ਦਾ ਚੂਹਾ
ਕਿੱਡਾ ਚੂਹਾ। ਉਹ ਬੰਟੀ ਦੇ ਟਰੈਕਟਰ ਦੇ ਬਾਈ ਦੋ ਕਰਤੇ, ਦੇਖੋ ਇੱਧਰ।
ਇਹ ਕਰਾਉਣੇ ਨੇ
ਬੰਟੀ ਇੰਨਾ ਲੰਬਾ ਚਾਹੀਦਾ ਤੇਰਾ, ਫੇਰ ਨਾ ਮੁੜ ਗਿਆ ਕਿ
ਸਪੈਸ਼ਲ ਇਹਦੇ ਵਾਸਤੇ ਜਗ੍ਹਾ ਚਾਹੀਦੀ ਸੀ ਫਿਰ ਤਾਂ ਇਹ ਬੂਟਿਆਂ ਨੂੰ ਨਾ ਮੁੜ ਜਾਂਦਾ।
ਬੱਲਾ ਬੱਲਾ, ਫੇਰ ਨਹੀਂ ਤਾਂ ਚੱਲਣਾ। ਉਹ ਪਿੰਡ 'ਚ ਵੀ ਤਾਂ ਵੜਨਾ ਇਹ।
ਫਿਰ ਤਾਂ ਜੇ 400 ਬੂਟਾ ਦਾ 200 ਦਾ ਖਰਾਬ ਹੀ ਆ।
ਉਹ ਛਿੱਲ ਹੋਣਾ ਤਾਂ ਯਾਰ ਕੁਛ ਵੀ ਨਹੀਂ ਹੋਇਆ, ਠੀਕ ਆ ਕਲੱਚ ਪਲੇਟ ਤਾਂ।
ਦੇਖਣ ਮਾਨਾ ਹੀ ਕਰਦੇ ਇਹਨਾਂ ਨੂੰ
ਬਾਈ ਆ ਸ਼ੱਕ ਦੂਰ ਕਰਨੇ ਵਾਸਤੇ ਬੰਟੀ ਨੇ ਖਲਾਈ ਆ ਵੀ ਦੇਖਣਾ ਕਿਆ ਸਿਸਟਮ ਇੱਕ।
ਕੜਚ ਕੜਚ ਕਾਹਦੇ ਹੁੰਦੀ ਆ
ਹਾਂ ਲਓ ਜੀ ਭਾਈ, ਆ ਕਹਿੰਦੇ ਪੰਜ ਫਾਰਾ ਜਿਹਾ ਪੈਣਾ ਏ ਕਲੱਚ ਪਲੇਟ ਬੰਟੀ।
ਕੱਲੀ ਉਹ ਤੇ ਬਹੁਤ ਮਹਿੰਗੀ ਕਹਿੰਦੇ ਕੱਲੀ ਉਹ, ਕਹਿੰਦਾ ਇਹਨੂੰ ਉਹਦਾ ਦੂਏ ਪਵਾ
4500 ਰੁਪਏ ਦੀ ਆ ਬਾਈ ਇਹ, ਕਹਿੰਦੇ ਇਹ ਵੀ ਪੈਣੀ ਹੈ
ਕਦੇ ਖੁੱਲਿਆ ਨਹੀਂ ਨਾ ਉਹਨੇ ਕੱਲੇ ਖੋਲ
ਬੰਟੀ। ਹਾਂ, ਇਹ ਘਰ ਨੂੰ ਲੈ ਜਾਣੀ ਆਪਾਂ ਨੇ।
ਕਿਹੜੀ।
ਆਹ ਇਹ ਘਰ ਨੂੰ ਲੈ ਜੂਗੇ ਪੁਰਾਣੀ, ਫੇਰ ਪਵਾ ਲੂਗੇ।
ਹਾਂ ਹਾਂ, ਕਿਤੇ ਲੋੜ ਪੈ ਗਈ ਫਿਰ
ਕਹਿੰਦੇ ਬਾਈ ਇਹ ਚੱਲ ਸਕਦੀ 6 ਮਹੀਨੇ। ਬੰਟੀ ਕਹਿੰਦਾ ਲੈ ਜਾਣੀ ਇਹ, ਦੂਏ ਨੂੰ ਪਵਾ ਸਕਦੇ ਅਸੀਂ। ਬਾਈ ਦੂਏ ਨੂੰ ਪੈ ਜੂ 85 ਨੂੰ। ਬਸ ਠੀਕ ਆ। ਆ ਤਵਾ ਕਿਆ ਕਰਨਾ ਜੀ?
ਤੂੰ ਲਾਉਣਾ ਇਹਨੂੰ
ਅੱਛਾ ਇਹ ਬੰਟੀ ਸਾਲਾ ਕਿੰਨਾ ਭਾਰਾ ਵੀਲ ਜਾ
ਸਹਿਜ ਕਿੱਥੇ ਗਿਆ?
ਸਹਿਜ ਪਤਾ ਨਹੀਂ ਇੱਥੇ ਹੀ ਬਾਹਰੇ ਆ।
ਸਹਿਜ ਆ ਜਾ ਉਰੇ ਨੂੰ।
ਹਾਂਜੀ ਬੰਟੀ ਬਾਈ, ਹੋ ਗਿਆ ਕੰਮ ਤਸੱਲੀ ਬਖਸ਼?
ਹਾਂਜੀ ਹਾਂ ਹਾਂ, ਤਸੱਲੀ ਕਰਕੇ ਕਰੂੰਗੇ।
ਤੇ ਬਾਈ
ਬਾਟੀ ਨੂੰ ਐਨ ਆਪਾਂ ਐਨ ਤਸੱਲੀ ਕਰਾ ਕੇ ਇਹਦਾ ਕਲੱਚ ਦਾ ਜ਼ੋਰ ਜ਼ੋਰ ਮਰਾ ਕੇ ਉਰੇ ਦੀ ਤਸੱਲੀ ਕਰਾ ਕੇ ਭੇਜਣਾ ਵੀ ਉੱਥੇ ਜਾ ਕੇ ਹਾਈਡਰਾ ਨਾ ਪਾਉਣਾ ਪਵੇ।
ਬਾਹਡਰਾ ਨਾ ਪਾਉਣਾ ਪਵੇ।
ਹਾਂ,
ਉਹ ਹੈਡਰਾ ਦਾ ਵੀਰੇ ਮੇਰੀ ਗਲਤੀ ਨਾਲ ਨਹੀਂ, ਉਹ ਮੁਨਸ਼ੀ ਦੀ ਗਲਤੀ ਨਾਲ ਤੇ ਆ।
ਅੱਛਾ
ਜਦ ਅਸੀਂ ਉਹਨੂੰ ਕਿਹਾ ਵੀ ਇੱਥੇ ਚੂਹੇ ਦੀਆਂ ਖੱਡਾਂ ਬਾਈ, ਇੱਥੇ ਨਾ ਟਰਾਲਾ ਫੜਵਾ ਵੀ ਇਹ ਜਿੱਦਣ ਸੁੱਕ ਗਿਆ ਕੱਖ ਫੇਰ ਵੜੂਗੇ, ਕਹਿੰਦਾ ਨਹੀਂ।
ਹਾਂ ਬੰਟੀ ਵੀ ਤੈਂ ਧੱਕਾ ਪੂਰਾ ਕਰ ਲਿਆ, ਮੈਂ ਦੇਖ ਲਿਆ, ਆਨਲਾਈਨ ਜਿੰਨਾ ਕੰਮ ਲੈ ਲਿਆ ਇਹਨੇ।
ਪੂਰਾ ਪੂਰਾ।
ਤੇ ਬਾਈ ਇੱਧਰ ਵੀਰ ਦਾ ਵੀ ਚੈਨਲ ਹੈ
ਕੰਮ ਦਾ ਵੀਰੇ।
ਚੌਹਾਨ ਟਰੈਕਟਰ, ਇਹ ਇੰਸਟਾ ਤੇ ਵੀ ਹੈ ਤੇ ਦੂਜੇ ਲੋਟ ਵੀ ਹੈ।
ਤੇ ਵੀਰ ਆਪਣੇ ਬਾਈ ਦੱਸੂਗਾ ਇਹਦੇ।
ਭਾਈ ਜ਼ਰੂਰ ਆਇਓ ਇੱਥੇ, ਟਰੈਕਟਰ ਵਧੀਆ ਭਾਅ ਨਾਲ ਮਿਲਣਗੇ।
ਵੀਰੇ ਦੱਸ ਵੀ ਕਿਹੜੀ ਵੀਡੀਓ ਪਾਉਂਦੇ ਜੀ ਆਪਾਂ?
ਆਪਾਂ ਵੀਰੇ ਜਿਹੜੇ ਟਰੈਕਟਰ ਰਿਪੇਅਰ ਕਰਦੇ ਆ ਉਹਦੀ ਵੀਡੀਓ ਵਿੱਚ ਜਿੱਕਣਾ 3 ਸਪੀਡ ਕਰਤਾ ਕੋਈ ਹੈ ਨਾ, ਜਿੱਕਣਾ ਕਿ ਕਲੱਚ ਸਿੰਗਲ ਤੇ ਡਬਲ ਕਰਿਆ, ਕੋਈ 540 ਬਣਾਈ, ਸਾਰੀਆਂ ਵੀਡੀਓ ਪਾਉਂਦੇ।
ਹਾਂਜੀ ਹਾਂਜੀ,
ਤੇ ਜਿਹੜਾ ਆਪਣੇ ਕੋਲ ਟਰੈਕਟਰ ਖਰੀਦਣ ਵੇਚਣ ਲਈ ਆਉਂਦਾ, ਉਹਨਾਂ ਦੀ ਵੀਡੀਓ YouTube ਤੇ ਫੁੱਲ ਪਾਉਂਦੇ ਆ ਤੇ Instagram ਤੇ ਸ਼ਾਰਟ ਪਾ।
ਸ਼ਾਰਟ ਵੀ ਜਿੱਕਣਾ ਕਹਿੰਦੇ ਬਾਈ ਨਵਾਂ ਪੁਰਾਣਾ ਟਰੈਕਟਰ ਲੈਣਾ ਤਾਂ ਇਹ ਅਪਡੇਟ ਕਰੀ ਜਾਂਦੇ।
ਵਿੱਚ ਕੱਟ ਵੀ ਲੈਣਗੇ, ਕੋਈ ਐਸੀ ਗੱਲ ਨਹੀਂ।
ਹਾਂ, ਉਹ ਪਤਾ ਲੱਗੀ ਜਾਂਦਾ ਵੀ ਅੱਜ ਆ ਆ ਗਿਆ, ਇੰਸਟਾ ਤੇ ਪਾਉਂਦੇ ਆ।
ਜੇ ਕੋਈ ਵੀਰੇ ਕਟਾਉਣਾ ਤਾਂ ਕੱਟ ਵੀ ਲੈਣਗੇ। ਹਾਂ, ਜਦ ਮਰਜ਼ੀ ਵੀਰੇ।
ਜਿੱਦਾਂ ਉਹ ਵੀਰ ਨਾਲ ਦੇ ਉਹ ਸਾਹਮਣੇ ਟਰੈਕਟਰ ਖੜੇ ਬਾਈ, ਯਾਰ ਜਿਹੜਾ ਵੀ ਨਵਾਂ ਆਉਂਦਾ ਉਹਦੀ ਵੀਡੀਓ ਪੈ ਜਾਂਦੀ ਹੈ।
ਹਾਂ ਜੀ ਹਾਂ, ਕੰਟੈਕਟ
ਚੌਹਾਨ ਟਰੈਕਟਰ ਬਾਈ ਇਹ ਪੈ ਜਾਂਦਾ ਆਪਣਾ ਸ਼੍ਰੀ ਚਮਕੌਰ ਸਾਹਿਬ, ਬਿੱਲੂ ਮਿਸਤਰੀ।
ਡੈਡੀ ਇਹਨਾਂ ਦਾ ਪਹਿਲਾਂ ਤੇ ਮਸ਼ਹੂਰ ਹੈ, ਬਿੱਲੂ ਦੇ ਨਾਂ ਤੇ ਪਹਿਲਾਂ ਤੇ ਮਸ਼ਹੂਰ ਹੈ ਚਮਕੌਰ ਸਾਹਿਬ 'ਚ।
ਹਾਂ ਜੀ, ਨਾ ਨਾ ਠੀਕ ਹੈ ਬੰਟੀ, ਹੁਣ ਆਪਣਾ ਚੱਲਦਾ ਪ੍ਰੋਸੈਸ ਬਸ ਠੀਕ ਹੈ।
ਹਾਂ ਪੂਰਾ ਪਰ ਇਹ ਤਾਂ ਦੇਖ ਆਪਾਂ ਬੈਠੇ ਹੋ ਤਸੱਲੀ ਹੈ, ਸ਼ਾਮ ਨੂੰ ਤੋੜ ਦੇਣ, ਕੱਲ ਨੂੰ ਤੋੜ ਦੇਣ, ਤਸੱਲੀ ਹੈ।
ਹਾਂ ਤਸੱਲੀ ਹੈ, ਨਹੀਂ ਤੋੜ ਦੇਣਾ ਜੀ।
ਹਾਂ ਫਿਰ ਪਤਾ ਵੀ ਜੌਂਡੀਆਂ ਰੱਖਣਾ ਬੜਾ ਔਖਾ ਇਹਨਾਂ ਨੂੰ।
ਹਾਂ ਠੀਕ ਹੈ। ਖਰਚਾ ਜ਼ਿਆਦਾ,
ਕਹਿੰਦਾ ਹਜੇ ਠੰਡਾ ਹੀ ਆਇਆ, ਕਹਿੰਦਾ ਸ਼ਾਮ ਨੂੰ ਲਾਲ ਪਰੀ ਆਉਣੀ ਆ।
ਖਰਚਾ ਜ਼ਿਆਦਾ ਜੋਟੀ ਦਾ ਬੰਟੀ।
ਕਹਿੰਦਾ ਠੰਡਾ ਹੀ ਆਇਆ।
ਹਾਂ
ਮੈਂ ਚਾਹ ਬਣਾ ਕੇ ਲਿਆ ਜਾਂਦਾ।
ਹਾਂ
ਠੀਕ ਹੈ ਵੀਰੇ। ਲਓ ਜੀ ਬਾਈ, ਗੋਡੇ ਵੀ ਕਰਤੇ ਗਰੀਸ। ਮੰਟੀ ਹਾਂ ਬਾਈ, ਕਿਆ ਕਿਆ ਰਹਿ ਗਿਆ ਹੁਣ?
ਵੀਰੇ ਮਿਸਤਰੀਆਂ ਨੂੰ ਪੁੱਛ ਵੀ ਕਿਆ ਛੱਡਿਆ, ਮਿਸਤਰੀ ਕਹਿ ਦੇਵੇ
ਹਾਂ ਛੱਡੇ ਨਹੀਂ ਕੁਛ ਵੀ ਮਿਸਤਰੀ ਬਾਈ, ਕਿਹੜਾ ਕੰਮ ਛੱਡਿਆ ਕਿ ਟੋਟਲੇ ਕਰਤਾ?
ਕਰਤਾ ਟੋਟਲ
ਨਹੀਂ ਕਲਚ ਪਲੇਟ ਵਾਸਤੇ ਪ੍ਰੈਸ਼ਰ ਪਲੇਟਾਂ ਜਿਹੜੇ।
ਸਭ ਚੱਕਦੀਆਂ। ਇਹ ਕਹਿੰਦਾ ਵੀ ਹਲੇ ਚਲਾਉਣ ਨੂੰ ਸਾਲ ਚਲਾ ਲਾ, ਮੈਂ ਨਹੀਂ ਚਲਾਉਣਾ, ਲੈ ਕੇ ਤਾਂ ਜਾਣਾ ਪਹਿਲਾਂ ਨਵੇਂ ਪਾ
ਹਾਂ ਨਹੀਂ ਮਤਲਬ ਹੁਣ ਜਿਹੜੇ ਉਹ ਮਾੜੇ ਗ੍ਰੈਂਡ ਹੋਣੇ ਤੇ ਉਹ ਵੀ ਕਰਾਤੇ, ਫਿਲਟਰ ਵੀ ਸਾਫ਼ ਕਰਾਤਾ, ਤੇਲ ਤੂਲ ਬਾਈ ਜੋ ਵੀ ਹੈ ਸਭ ਨਵਾਂ ਪੈ ਗਿਆ, ਨਵਾਂ ਹੀ ਬਣ ਗਿਆ।
ਸਭ ਕਰਾ ਦੇ, ਫਿਲਟਰ ਵੀ ਚੱਕ ਲਾ, ਨਵਾਂ ਬਣਾ।
ਮਾਟੀ ਆ ਕਿੰਨੇ ਕੋਕੇ ਖੁੱਲੇ ਗੋਡੇ, ਕਿੰਨੇ ਕੋਕੇ?
ਹਾਂ ਬੜੇ ਔਖੇ ਖੋਲਿਆ ਆਓ ਇੱਕ ਤਾਂ ਹੁਣ ਵੈਲਡਿੰਗ ਕਰਾ ਕੇ ਤਾਂ ਕੋਣ ਕਢਾ ਕੇ ਲਿਆਂਦੀ ਉਹ ਤੋਂ।
ਹਾਂ ਹਾਂ, ਇਹ ਖੁੱਲੇ ਨਹੀਂ ਤੇ ਬਾਈ ਐਂ ਜੇ ਬੈਰਿੰਗ ਹੋਈ ਜਾਵੇ ਨਾ ਫਿਰ ਚੱਲਦੇ ਰਹਿੰਦੇ ਆ। ਹੁਣ ਤਾਂ ਲੋੜ ਨਹੀਂ ਪੈਣੀ 2 ਸਾਲ।
ਬਹੁਤ ਘੱਟ ਫਰਕ ਆ ਜਦ ਦੇ ਵਿਚਾਰੇ ਟਿੱਕੇ ਨਹੀਂ ਦੋ ਜਣੇ ਦਾ
ਹਾਂ ਲੰਬੜਦਾਰ ਕਰਤਾ ਲੋਟ
ਲੰਬੜਦਾਰ ਵਿਹਲਾ ਹੋ ਗਿਆ, ਉਹ ਦੇ ਕਰ ਹੁੰਦਾ
ਰਹਿੰਦਾ ਹਲੇ ਬਰਾਬਰ ਹੀ ਹੋਣਾ। ਮੈਂ ਕਹਿੰਦਾ ਬਾਟੀ। ਹਾਂ
ਓਏ ਇਹ ਮਹਿਫਲੇ punjab 'ਚ ਖੜਨਾ ਹੀ ਖੜਨਾ ਸ਼ਾਮ ਨੂੰ।
ਬਾਟੀ ਚੈਕਿੰਗ ਹੋਣ ਲੱਗੀ ਆ, ਮਿਸਤਰੀ ਚੈੱਕ ਕਰਨ ਲੱਗਿਆ ਜਾ। ਹਾਂ ਬਾਟੀ ਮਿਸਤਰੀ ਓਕੇ ਓਕੇ ਆ। ਉਹ ਬਾਜ ਮਿਸਤਰੀ ਸਾਇਲੈਂਟ ਹੋ ਗਿਆ ਇਹ ਕਿ Turbo
ਇਹ ਸੀਟੀਆਂ ਮਰਾਉਣੀਆਂ, ਸੀਟੀ ਲਾਉਣੀ ਵਿੱਚ ਉਹਦੇ
ਸਿਟੀ ਲਵਾ ਲੈਣੀ ਬਾਟੀ, ਸਿਟੀ ਬਣਾਊਗਾ, ਹਟਦਾ ਨਹੀਂ ਹੈਗਾ। ਬਾਟੀ ਤੂੰ ਵੀ ਦੇਖ ਲੈ ਮਾੜੀ ਚੈੱਕ ਕਰਕੇ ਵੀ ਪਿਆ ਫਰਕ।
ਜਾਂ ਇੰਨੇ ਪੈਸੇ ਮਾੜਾ ਅਲਾਈਨਮੈਂਟ ਕਰ ਲੈਣ ਦੋ
ਅੱਛਾ ਅਲਾਈਨਮੈਂਟ ਕਰਨੀ
ਜਾਂਦੇ ਫਿਰ ਪੰਪ ਕਰਨ ਲੈ ਕੇ।
ਮਾੜੀ ਮੋਟੀ ਹਿੱਲ ਜਾਂਦੀ ਆ। ਆ ਦੇਖ ਲਾ ਆ
ਬਾਈ ਕਿਆ ਕਹਿੰਦਾ, ਇੰਜਨ ਠੀਕ ਹੈ?
ਐਨ ਓਕੇ।
ਟਿੱਕ ਲਵਾ ਕੇ
ਕਾਲਾ ਮਾਲ ਟਰੈਕਟਰ ਬ੍ਰੇਕ ਦੱਬੇ ਹੋਏ ਜੀ ਵੀ ਦੇਖ ਲਾ ਤੂੰ।
ਹਾਂ ਬਾਟੀ ਬ੍ਰੇਕ ਦੱਬੇ 'ਚ ਛਾਲ ਨਹੀਂ ਮਾਰਦਾ ਨਹੀਂ ਟਰੈਕਟਰ।
ਐ ਤਾਂ ਠੀਕ ਹੈ ਦਾਦਾ।
ਤੂੰ ਚੱਲਿਆ ਹੋਇਆ ਨਹੀਂ ਆਪਣੇ ਖੜਾ ਹੀ ਦਾ ਸੜਾ
ਜਾਂ ਪਵਾ ਲੈ ਬੰਟੀ Diesel.
ਆ ਗਿਆ ਮੈਂ।
ਚੱਲ ਬੰਟੀ ਦੱਸੂਗਾ ਬਾਕੀ ਭਾਈ ਕਿਆ ਕਹਿੰਦਾ ਟਰੈਕਟਰ। ਬਾਟੀ ਹੈਂਡ ਬ੍ਰੇਕ ਲਾਈ ਵੀ ਹੋਣੀ ਆ। ਹਾਂ ਬਾਟੀ ਭੱਜਦਾ ਆ। ਬੰਟੀ ਕਿਹੜਾ ਲਾਇਆ?
ਆਪੇ ਲਾਊ।
ਟਾਵੇ ਲਾਉਗੇ ਹੌਲੀ ਹੌਲੀ। ਬਾਟੀ ਸਾਲਾ ਖਾਸਾ ਭੱਜਦਾ ਏ, ਹੈਂ ਇਹਦਾ ਖਾਸਾ ਭੱਜਦਾ ਏ। ਹੌਲੀ ਹੌਲੀ ਭਾਈ ਲੰਬਾ ਬਹੁਤ ਹੈ ਟਰੈਕਟਰ ਬਾਟੀ ਸਿਆ। ਲਓ ਜੀ ਬਾਈ ਬੈਰਿੰਗ ਦਾ ਵੀ ਕੰਮ ਕਰਾਉਣ ਲੱਗੇ, ਇਹ ਰਹਿ ਗਿਆ ਤਾਂ। ਆ ਬਾਟੀ ਬਾਈ ਬੈਰਿੰਗ,
ਹਾਂ ਮੈਂ ਕਿ ਜਿੱਦਾਂ ਵੀ ਕਹੂਗਾ, ਜੇ ਕਹੇ ਤਾਂ ਨਵੀਂ ਤਾਂ ਨਵੀਂ ਪਾ ਦੋ, ਕੰਮ ਨਹੀਂ ਛੱਡਣਾ ਕੋਈ।
ਹਾਂ ਬੈਰਿੰਗ ਜ਼ਰੂਰੀ ਸੀ ਬਾਈ, ਬੈਰਿੰਗ, ਹਾਂ ਬੈਰਿੰਗ ਰਹਿ ਗਈ ਸੀ, ਹੁਣ ਇਹਦਾ ਵੀ ਕੰਮ ਹੋ ਜਾਣਾ।
ਉਹ ਨਾ ਲੱਗਣੇ ਹੋਣੇ ਉਸ ਚਾਚਾ ਜੀ ਆ ਤੇ ਉਹਨਾਂ ਨੇ ਖੋਲੀਆਂ ਹੋਈਆਂ, ਉਹਨਾਂ ਨੇ ਕਿਹਾ ਤੁਸੀਂ ਨਾ ਲਾਇਓ ਵੀ ਕੋਈ ਉਲਟ ਦੀ ਲੱਗ ਗਈ ਹੁਣ ਉੱਪਰ ਵੀ ਹੋਰ ਲਾ ਲੂਗਾ।
ਹੂੰ ਹੂੰ ਨਾ ਨਾ ਠੀਕ ਹੈ।
ਬਾਈ ਆ ਲੱਗੇ ਬੰਦੇ ਕੰਮ ਖਰਾਬ ਕਰਨ, ਮੋਟਰਸਾਈਕਲ ਚੱਕ ਕੇ ਚੜਾਉਣ ਲੱਗੇ ਆ ਇੱਧਰ।
ਕਿਹੜਾ ਜਾਊਗਾ ਘੁੰਮ ਕੇ ਯਾਰ?
ਦੇਖ ਪਹਿਲਾਂ ਪਿਛਲਾ ਪਾਸਾ, ਪਹਿਲਾਂ ਮੁਰਲਾ ਪਾਸਾ ਚੜਾਈ ਦਾ।
ਚੱਲ ਮਰੇ ਮੂਰੇ ਉਹ ਜੱਗੇ ਕਿਆ ਕਹਿੰਦਾ ਘੁੰਮ ਕੇ ਨਹੀਂ ਆ ਸਕਦੇ,
ਲੈ ਤੁਸੀਂ ਉੱਧਰ ਨੂੰ ਘੁੰਮਿਆ ਹੋ ਕਿਆ ਕਰਦੇ ਆ? ਇਹਦੇ ਉੱਪਰ ਹੀ ਉੱਪਰ ਚੱਲੋ ਹੁਣ, ਉੱਪਰ ਹੀ ਉੱਪਰ।
ਇੰਨਾ ਟਾਈਮ ਨਹੀਂ ਹੈਗਾ। ਨਹੀਂ ਨਹੀਂ ਮਰੇ ਚੱਕ ਕੇ ਰੱਖ ਤੇ ਮੇਰਾ ਟੁੱਟ ਜਾਣਾ ਓਏ।
ਦੇਖ ਦੇਖ ਨਾਥ ਕਿਆ ਕਰਦਾ, ਦੇਖ ਸਾਲੇ ਕਿਆ ਕਰਦੇ ਆ।
ਦੇ ਲੱਛਣ ਕਿਆ ਕਰਦਾ ਜੱਗੇ, ਸਰਕਾਰੀ ਮੋਟਰਸਾਈਕਲ ਹੈ ਇਹ। ਆ ਗਈ ਆ ਗਈ, ਭੀੜ ਖਾਸੀ ਆ ਮਨੇ, ਮੋਟਰਸਾਈਕਲ ਵੀ ਲੱਗਣਾ ਅੰਦਰ।
ਕਿਹੜੀ ਭੀੜ ਆ, ਡੇਢ ਗੱਡੀ ਖੜੀ ਆ, ਖਾਲੀ ਹੋਣਾ ਸਿਰਮਾ।
ਲੈ ਮੈਂ ਕਹਿੰਦਾ ਲੱਗ ਗਿਆ ਜੋ, ਦੇਖ ਤਾਂ ਟਾਈਮ। ਉਹਨੇ ਲੋਕ ਲਾ ਕੇ ਚਾਬੀ ਕੱਢ ਲਿਆ। ਨਹੀਂ ਨਹੀਂ ਉਹ ਲਾ ਦੇਣ ਤੇ ਚੋਰੀ ਕਰਾਉਣਾ।
ਠੀਕ ਆ
ਇੱਕ ਮੋਟਰਸਾਈਕਲ ਹੈ
ਟਾਈਮ ਟੂਮ ਤਾਂ ਲਿਖਿਆ ਵਾ ਨਹੀਂ।
ਆ ਜਗ੍ਹਾ। ਮਾਂ ਬਾਰੇ ਕਿਆ ਹੋ ਗਿਆ ਬਾਈ ਕਿ ਟਾਈਮ ਕਿਆ ਹੋ ਗਿਆ
ਧੋਖਾ ਹੋ ਗਿਆ ਬਾਈ, 9:30 ਸ਼ੋਅ ਆ
ਇਹਨੇ ਲੇਟ ਸ਼ੋਅ ਕਰਨਾ
ਹੁਣ ਬਾਈ, ਸੌਂ ਜੀਏ ਉਹਦੇ।
ਬਾਈ? ਜੱਗੇ ਨੂੰ ਕਿਹਾ ਤਾਂ ਵੀ ਪਰੇ ਨੂੰ ਚੱਲਦੇ ਆ, ਪਰੇ ਹੈਗਾ ਤਾਂ 7:40 ਦਾ, ਕਹਿੰਦਾ ਪਰੇ ਫੱਟੇ ਆ ਲੱਕੜ ਆ।
ਹਾਂ
ਬਈ।
ਮੰਨੂਗਾ ਮੈਂ
ਇਹ ਥੋੜਾ ਜਿਹਾ ਲਾਲਚ ਕਰੇ ਦਾ ਨਤੀਜਾ, ਠੀਕ ਹੈ।
ਨਹੀਂ ਨਹੀਂ
ਨਹੀਂ ਕਹਿੰਦਾ ਉੱਥੇ ਥੀਏਟਰ ਨਹੀਂ ਵਧੀਆ,
ਹਾਂ
ਮੈਂ ਤਾਂ ਪਹਿਲੀ ਵਾਰ ਆਇਆ, ਮੈਂ ਤਾਂ ਕਦੇ ਆਇਆ ਹੀ ਨਹੀਂ।
ਉੱਥੇ ਆ ਨਹੀਂ ਵਧੀਆ। ਹਾਂ ਭਾਈ ਸਾਹਿਬ ਦੇਖ,
ਨਹੀਂ, ਇਹ ਹੁਣ ਕਹਿੰਦਾ ਮੈਂ ਕਿਹਾ ਨਹੀਂ ਹੈਗਾ ਹੁਣ ਤੂੰ।
ਮੈਂ ਨਹੀਂ ਗਿਆ ਬਾਈ, ਜਿੱਦਾਂ ਇਹਨੇ ਮੋੜਿਆ
ਟਿਕਟਾਂ ਵੀ ਇਹਨੇ
ਮੋਟਰਸਾਈਕਲ ਇਹਨੇ ਮੋੜਿਆ।
ਹਾਂ
ਟਿਕਟਾਂ ਵੀ ਇਹਨੇ ਮੂਹਰੇ ਲਈਆਂ,
ਮੈਂ ਲੱਗਿਆ ਸੌਣ, ਮੈਨੂੰ 15 ਮਿੰਟ ਬਾਅਦ ਠਾਲ ਦਿਓ,
ਲੈ ਜੱਗੇ ਬਾਈ, ਹਾਂ
ਟਿਕਟਾਂ ਵੀ ਇਹਨੇ ਦਵਾਈਆਂ ਹੈ ਕਾਊਂਟਰ ਤੇ ਵੀ ਬਾਈ ਤੂੰ 9:30 ਵਾਲੀਆਂ ਦੇ ਦੇ, ਹੁਣ ਮੁੱਕਰਦਾ ਏ।
ਜੱਗੇ ਬਾਈ ਪੰਦਰ
ਮੈਂ ਪੈਸੇ ਮੜਾ ਦਿੰਦਾ ਬਾਈ ਨੂੰ ਕਹਿ ਕੇ।
ਜੱਗੇ ਪਤਾ ਕਿਆ ਰਿਹਾ, ਆਪਾਂ ਆ ਗਏ ਪਹਿਲਾਂ ਵਾਲੇ ਚੱਕਰ ਮਾ ਵੀ 7:40 ਵਜੇ ਸ਼ੁਰੂ ਹੁੰਦੀ ਹੈ।
ਹਾਂ
ਆਪਾਂ ਨੂੰ ਐ ਤੁਹਾਨੂੰ ਮੈਂ ਕਿਹਾ ਟਾਈਮ ਦਾ ਨਹੀਂ ਪਤਾ ਹੈਗਾ ਇਹਦਾ, ਕਿਸੇ ਨੂੰ ਪੁੱਛ ਲਓ।
ਚਲੋ ਬਾਈ, ਜੇ ਕਿਸੇ ਨੇ ਹੁਣ ਫਿਲਮ ਦੇਖਣ ਆਉਣੀ ਬੱਬੂ ਮਾਨ ਵਾਲੀ, ਦੋ ਤਾਂ ਅਸੀਂ ਦੇਖ ਗਏ ਪਹਿਲਾਂ ਬਾਈ, ਅਰਦਾਸ ਵੀ ਦੇਖ ਗਏ, ਰਜਨੀ ਵੀ ਦੇਖ ਗਏ, ਤਾਂ 9:10 ਪਰ ਟਾਈਮ ਹੈ। ਜੱਗਾ ਇੱਧਰ ਨੂੰ ਦੇਖੀ ਜਾਂਦਾ, ਆਪਾਂ ਕਹਿੰਦਾ ਖਾ ਨਹੀਂ ਸਕਦਾ, ਮਹਿੰਗਾ ਪ੍ਰੋਜੈਕਟ
ਨਾਲ ਗਾੜੀ ਪਾਊਗਾ।
ਪਾਊਗਾ।
ਦੇਖਦੇ ਬਾਈ ਦਾ ਸੌਦਾ ਕਰਦੇ ਆ।
ਆ ਲਿਖ ਕੇ ਰਹਿ ਵਜੇ ਕੇ ਸਾਰਾ ਕੁਛ ਆ, ਦੇਖ ਲੈ ਕਿਆ ਸਿਸਟਮ ਹੈ।
ਇੱਥੇ
ਹਾਂ ਮਨੇ ਹੈ ਕੋਈ ਬਜਟ ਵਾ ਹੈਗਾ ਕੋਈ?
ਚਾਨਾ ਬਾਈ, Veg Maggi, veg cold coffee,
ਮਨੇ ਆ ਬਾਲਟੀ ਵੀ ਮਿਲਦੀ ਹੈ। ਆ ਬਾਲਟੀ ਦੇਖੀ ਕਿੰਨੇ ਦੀ ਹੈ?
ਇਹ ਯਾਦ ਹੋ ਜਾਂਦੀ ਹੈ।
ਆ ਬਾਲਟੀ ਕਿੰਨੇ ਦੀ ਦੇਖਤਾ?
ਉਹ ਪੌਪਕੌਰਨ ਦੀ ਹੈ ਇੱਥੇ, ਪੌਪਕੌਰਨ ਟੱਬ 200 ਰੁਪਏ ਦਾ।
ਚੱਲ ਚੱਲੀਏ।
ਠੀਕ ਹੈ ਜੀ, ਵੈਜ ਬਰਗਰ, ਵੈਜ ਐਗ।
ਲਓ ਜੀ ਬਾਈ, ਮੰਡੀ 'ਚ ਵੀ ਘੁੰਮੇ ਆਏ। ਕਿਆ ਖਾਦਾ ਜੱਗੇ?
ਖੀਰੇ, ਸੇਬ, ਬਰਗਰ, ਨਾਸ਼ਪਾਤੀ, ਪਤਾ ਹੀ ਨਹੀਂ ਕਿਆ ਕਿਆ।
ਹਾਂ ਹਾਂ ਹਾਂ, ਰਸਮਲਾਈ, ਹਾਂ ਮਨੇ ਤੇਰੀ ਉਹ ਹੋ ਗਈ।
ਕੈਲਰੀ
ਇੱਧਰ ਦੱਸ ਹੈ ਕੈਲਰੀ ਪੂਰੀ ਕਿਆ ਖਾਦਾ
ਬਈ ਆਪਣਾ ਪੂਰਾ ਸਾਰਾ ਕੁਝ।
ਮੇਰੀ ਤਾਂ ਕੈਲਰੀ ਵੱਧ ਗਈ।
ਬਾਈ? ਪਤਾ ਨਹੀਂ ਕਿਆ ਕਿਆ ਖਾਏ, ਟਾਈਮ ਨਹੀਂ ਲੰਘਦਾ ਜੱਗੇ, ਅੜ ਗਿਆ ਨਾ ਰਾਤ ਦਾ ਟਾਈਮ। ਜੱਗੇ ਨੇ ਘੰਟੇ ਨੀਂਦ ਕੱਢ ਦੇਣੀ ਸੀ ਘਰ ਹੁੰਦਾ। ਹਾਂ ਮਨੇ ਕਿਆ ਕਹੀ ਜਾਂਦਾ ਇਹ?
ਜੱਗਾ ਪਤਾ ਕਿਹੜਾ ਉੱਠਦਾ ਜਾਂ ਸਵੇਰੇ ਕੋਈ ਕਸਟਮਰ ਨੂੰ ਟਾਈਮ ਦਿਆ ਹੁੰਦਾ, ਅੰਡਰਟੇਕਰ ਵਗਣਾ
ਹਾਂ ਹਾਂ, ਜਦ ਉੱਠਦਾ ਹੈ। ਨਹੀਂ ਨਹੀਂ, ਹਾਂ ਅੱਛਾ, ਮਨੇ ਆ ਪੈਰ ਨੂੰ ਕਿਆ ਕਹਿੰਦਾ ਇਹ?
ਕਹਿੰਦਾ ਸੌਣ ਹੋ ਗਏ।
ਸੌਂ ਗਿਆ। ਹਾਂ ਦੇਖੋ ਆਏ ਨਜ਼ਾਰੇ ਲੈਂਦੇ ਪਿੰਡ ਵਾਲੇ ਬਾਈ। ਆ ਸਾਹਮਣੇ ਫਿਲਮ ਲੱਗੀ ਵੀ, ਅੰਦਰ ਅਸੀਂ ਜਾ ਸਕਦੇ ਪਰ ਜਾਣਾ ਨਹੀਂ, ਫਿਰ ਮਿਸ ਹੋ ਜਾਣਾ ਪਾਰਟ।
ਅਰਦਾਸ ਦੇਖ ਜਾਣਾ ਜਾਂ 10 ਮਿੰਟ ਦੀ।
ਲੋ ਜੀ ਬਾਈ, ਜੱਗੇ ਨੇ ਤਿੰਨੇ ਫਿਲਮਾਂ ਦੇਖ ਲਿਆ।
ਕਦੇ ਕਦੇ ਕੋਈ ਇਕੱਲਾ ਵੀ ਆਪਣਾ ਹੋ ਸਕਦਾ।
ਬਾਈ ਅਰਦਾਸ ਦੇ ਪਹਿਲਾਂ ਉੱਧਰ ਦੇਖਿਆ ਅੱਧਾ ਘੰਟਾ, ਹੁਣ ਇੱਧਰ ਆ ਗਏ, ਫਿਰ ਉੱਧਰ ਜਾਣਾ ਸੀ।
ਆ ਦੇਖੋ ਨਵੀਂ ਸੀਟ 'ਤੇ ਬੈਠ ਕੇ ਦੇਖਦਾ, ਕਹਿੰਦਾ ਤਿੰਨੇ ਦੇਖਣੇ, ਕੋਈ ਨਹੀਂ ਛੱਡਣੀ ਹੈਗੀ। ਅਰਦਾਸ ਵੀ ਦੇਖ ਲਈ, ਰਜਨੀ ਵੀ ਦੇਖ ਲਈ ਤੇ ਬੱਬੂ ਮਾਨ ਵਾਲੀ ਵੀ ਦੇਖ ਲੈਣੀ।
ਸਕੂਨ ਚਾਹੁੰਦੇ ਹੋ
ਕਹਿੰਦਾ
ਤਾਂ ਵਾਹਿਗੁਰੂ ਬੋਲੋ।
ਉਹ ਦਬ ਗਿਆ, ਓਏ ਦਬ ਗਿਆ।
ਕਿਆ ਹੋ ਗਿਆ? ਜੱਗਾ ਥੱਲੇ ਹੀ ਪੈ ਗਿਆ।
ਉਹ Turbo ਲਵਾ ਦਾਂਗੇ। ਉਹ ਜੱਗੇ ਦੇ ਇਹਦਾ ਇੰਜਣ ਖਰਾਬ।
ਜੱਗਾ ਕਹਿੰਦਾ Turbo ਲਾ ਦੇ। ਉਹ ਮਨਾ ਨੱਚਿਆ, ਉਹ ਨੱਚ। ਲਓ ਜੀ, ਜੱਗਾ ਕਹਿੰਦਾ ਫੋਟੋ ਖਿਚਾਉਣੀ ਹੈ, ਦਲਜੀਤ ਦੇ ਚੱਕ ਲਿਆ।
ਉਹਦੇ ਨਾਲ ਖਿਚਾਈ ਨਾ ਖਿਚਾਉਣੀ।
ਕਿੱਥੇ ਆ ਉਹ ਛੱਡ ਦੋ ਇਹਦੇ ਲੱਗੇ
ਉਹ ਨੀਰੂ ਬਾਜਵਾ ਦਾ ਫੈਨ ਨਹੀਂ ਹੈਗਾ ਦਲਜੀਤ ਦਾ।
ਇਹਦਾ ਹੌਲਾ ਹੀ ਆ।
ਦੇਖੇ ਭਾਰਾ ਹੈ। ਹਾਂ ਮਨਾ ਕਿਤੇ ਖਿਚਾਊਗਾ ਫੋਟੋ?
ਇਹਦਾ ਹੋਰ ਹਰਕਤ ਕਰੂਗਾ ਕੋਈ।
ਇਹ ਦਲਜੀਤ ਨੂੰ ਦੇਖਦਾ, ਕਹਿੰਦਾ ਦੇਖਣੇ ਤੋਂ ਹੱਥ
ਮੈਂ ਨਾ ਕਿਸੇ ਦਾ ਨਹੀਂ, ਆਪਣਾ ਹੀ ਕੰਮ।
ਆਪਣਾ ਫੈਨ ਹੈ। ਮਨੇ ਆ ਵੀ ਲੱਗ ਲਈ ਫਿਲਮ ਗਾਂਧੀ।
ਉਹ ਕਬੂਤਰ ਫਿਲਮ ਦੇਖਣ ਆਇਆ ਵਾ।
ਹਾਂ ਅੜੀ ਕੀ ਹਾਲ ਹੈ? ਇਹ ਤਾਂ ਹੁਣ ਨਹੀਂ ਹੋਣਾ, ਰਾਤ ਦਾ ਟਾਈਮ ਹੈ।
ਰਹਿਣ ਦੇ, ਤੰਗ ਨਾ ਕਰੋ, ਗਰੀਬ ਆ।
ਦੇਖੇ ਇੱਥੇ ਜਾ ਕੇ ਆਈਏ। ਦਰਸ਼ਕ ਆਪਣੇ ਮੋਬਾਈਲ ਬੈਗ ਤੇ ਪੈਸੇ ਸਾਂਭਣ ਲਈ ਖੁਦ ਜ਼ਿੰਮੇਵਾਰ ਹੈ। ਹਾਂ ਜੇਕਰ ਠੰਡਾ ਦੇਖ ਕੇ ਉਹ ਬਾਈ।